ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ManrajSidhu vlog ਵਿੱਚ ਤੁਹਾਡਾ ਸਵਾਗਤ ਹੈ ਜੀ। ਆਦਾਬ, ਨਮਸਤੇ, ਗੁੱਡ ਮਾਰਨਿੰਗ। ਸਵੇਰ ਦਾ ਟਾਈਮ ਹੈ ਜੀ। ਲੋ ਜੀ, ਮੈਂ ਅੱਜ ਹੈਗੀ ਚੌਦਸ ਤੇ ਮੈਂ ਜਾ ਰਹੀ ਸੀਗੀ ਮੱਥਾ ਟੇਕਣ ਵਾਸਤੇ। ਤੇ ਚਲੋ ਜੀ, ਨਾਲੇ ਚੱਲਦੇ ਹਾਂ, ਨਾਲੇ ਤੁਹਾਨੂੰ ਥੋੜ੍ਹਾ ਜਿਹਾ ਪਿੰਡ ਦਾ ਵਿਊ ਦਿਖਾਉਂਦੀ ਹਾਂ। ਨਾਲੇ ਆਪਾਂ ਨੂੰ ਕਮੈਂਟ ਆਉਂਦੇ ਰਹਿੰਦੇ ਆ ਵੀ ਤੁਹਾਡੇ ਮੌਸਮ ਕਿਹੋ ਜਿਹਾ ਤੁਹਾਡੇ ਏਰੀਏ ਦੇ ਵਿੱਚ। ਤੇ ਚਲੋ ਤੁਹਾਨੂੰ ਦਿਖਾਉਂਦੇ ਹਾਂ ਕਿਹੋ ਜਿਹਾ ਮੌਸਮ ਹੈ ਸਾਡੇ ਏਰੀਏ ਦੇ ਵਿੱਚ। ਠੀਕ ਹੈ ਜੀ। ਦੇਖੋ ਜੀ, ਸਾਫ਼ ਹੈ ਮੌਸਮ, ਧੁੰਦ ਧੁੰਦ ਹੈ ਨਹੀਂ ਗੀ। ਇੱਧਰ ਸਾਡੇ ਗਲੀ ਆ, ਇੱਕ ਗਲੀ ਇੱਧਰ ਜਾ ਰਹੀ ਹੈ।
ਸਾਡੇ ਇੱਧਰ ਗਲੀਆਂ ਦੀ ਸਫਾਈ ਸਾਰੇ ਆਪ ਹੀ ਕਰਦੇ ਆ, ਆਪਦੇ ਘਰਾਂ ਦੇ ਮੂਹਰੇ ਸੁੰਬਰ ਦਿੰਦੇ ਆ।
ਇਹ ਵਾਲੀ ਗਲੀ ਹੈ ਜੀ ਸਾਡੇ ਘਰੋਂ ਨਿਕਲਦੀ ਇੱਧਰੋਂ। ਤੇ ਦੇਖੋ ਉੱਧਰ ਜਾ ਰਹੇ ਆ। ਸਾਹਮਣੇ ਖੇਤ ਪੈ ਰਹੇ ਆ ਵੀ ਇਹ ਬਾਹਰ ਵਾਲਾ ਸਾਈਡ ਆ ਗਿਆ ਨਾ। ਖੇਤਾਂ ਦੇ ਵਿੱਚ ਤਾਂ ਧੁੰਦ ਦਿਖਦੀ ਹੈ ਤੇ ਪਿੰਡ ਦੇ ਵਿੱਚ ਨਹੀਂ ਪਤਾ ਲੱਗਦਾ। ਇੰਨੀ ਠੰਡ ਵੀ ਹੈ ਨਹੀਂ ਸਵੇਰੇ ਸਵੇਰੇ। ਦੇਖੋ ਮੈਂ ਕੋਟੀ ਵੀ ਨਹੀਂ ਪਾ ਰੱਖੀ, ਬਸ ਸਟੋਲ ਲੈ ਰੱਖਿਆ, ਇੰਨੀ ਠੰਡ ਹੈ ਨਹੀਂ ਗੀ। ਡੋਗੀ ਦੇਖ ਰਿਹਾ ਵੀ ਕੁਛ ਖਾਣ ਨੂੰ ਆਇਆ ਹੈ। ਇੱਧਰ ਇੱਕ ਆਹ ਰੋਡ ਜਾ ਰਹੀ ਹੈ, ਖੇਤ ਆ ਗਏ। ਇਹ ਦੇਖੋ ਜੀ, ਪਹਾੜੀ ਕਿੱਕਰਾਂ ਜਿਹੜੀਆਂ ਕਹਿੰਦੇ ਆ। ਰਾਮ ਰਾਮ ਮਾਈ, ਰਾਮ ਰਾਮ। ਠੰਡ 'ਚ ਬੈਠੇ ਹੋ, ਭੇਡਾਂ ਸੰਭਾਲ ਰਹੇ ਹੋ? ਪਾਣੀ ਬਹੁਤ ਦਿਨਾਂ ਬਾਅਦ ਆਇਆ ਤੇ ਦੇਖੋ ਕਿੰਨਾ ਗੰਦਾ ਜਿਹਾ ਪਾਣੀ ਖਾਲ 'ਚ। ਤੇ ਇੱਧਰ ਆਪਾਂ ਆਏ ਸੀ ਮੱਥਾ ਟੇਕਣ ਵਾਸਤੇ। ਇਹ ਦੇਖੋ ਬੇਰੀ ਲੱਗੀ ਹੋਈ ਹੈ ਇੱਧਰ। ਹੁਣ ਆਪਾਂ ਜਾ ਰਹੇ ਸੀ ਵਾਪਸ, ਐਵੇਂ ਦੂਰੋਂ ਧੁੰਦ ਲੱਗਦੀ ਆ। ਇਹ ਦੇਖੋ ਭੇਡਾਂ ਬੱਕਰੀਆਂ, ਪਹਾੜੀ ਕਿੱਕਰਾਂ। ਇਸ ਤਰ੍ਹਾਂ ਦਿਖ ਰਿਹਾ ਸਾਡੇ ਪਿੰਡ ਦਾ ਕੁਛ ਵਿਊ। ਫਿਰ ਕਿਸੇ ਦਿਨ ਦਿਖਾਵਾਂਗੇ ਤੁਹਾਨੂੰ ਪੂਰਾ ਪਿੰਡ। ਇਹ ਗਲੀ ਵਾਪਸ ਆਪਾਂ ਆਪਣੇ ਘਰ ਨੂੰ ਜਾ ਰਹੇ ਹਾਂ। ਤੇ ਪੂਰਾ ਵਲੌਗ ਜ਼ਰੂਰ ਦੇਖਿਓ ਜੀ ਅੱਜ ਦਾ। ਦੇਖਣ ਤੋਂ ਬਾਅਦ ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਿਓ ਜੀ। ਜੇ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਚਲੋ ਜੀ, ਹੁਣ ਆਪਾਂ ਪਹੁੰਚ ਗਏ ਹਾਂ ਆਪਣੇ ਘਰੇ। ਇਹ ਆ ਗਿਆ ਚਰਸਤਾ ਇੱਧਰ ਤੇ ਉਹ ਸਾਹਮਣੇ ਆਪਣਾ ਘਰ ਆ ਗਿਆ। ਇਹ ਆਪਣਾ ਅਹਾਤਾ ਆ ਗਿਆ ਜਿੱਥੇ ਗਾਰਡਨ ਵਗੈਰਾ ਲਾ ਰੱਖਿਆ ਸੀ, ਪੋਲਟਰੀ ਫਾਰਮ ਬਣਾ ਰੱਖਿਆ।
ਵੱਡਾ ਗੇਟ ਆਪਾਂ ਹਜੇ ਖੋਲ੍ਹਿਆ ਨਹੀਂ, ਕਿਉਂਕਿ ਸਵੇਰੇ ਸਵੇਰੇ ਕਈ ਵਾਰ ਪਸ਼ੂ ਆ ਜਾਂਦੇ ਆ। ਸਾਹਮਣੇ ਟਿਊਸ਼ਨ ਵਾਲਾ ਰੂਮ ਹੈ, ਉਹਦਾ ਗੇਟ ਖੋਲ੍ਹ ਕੇ ਬਾਹਰ ਆ ਗਏ ਸੀ।
ਘਰੇ ਪਹੁੰਚ ਕੇ ਮੈਂ ਪਹਿਲਾਂ ਤਾਂ ਪਾਣੀ ਹੋਰ ਗਰਮ ਕੀਤਾ। ਮੈਂ ਕਿਹਾ ਹੋਰ ਛਿੱਟੀਆਂ ਲਾ ਦਿੰਦੀ ਹਾਂ, ਇਸ ਨਾਲ ਪਾਣੀ ਵਾਹਵਾ ਗਰਮ ਹੋ ਜਾਊਗਾ। ਅਤੇ ਉਸ ਤੋਂ ਬਾਅਦ ਮੈਂ ਰਸੋਈ ਦੇ ਕੰਮ ਕਾਜ ਕਰ ਲਏ, ਜਿੱਦਾਂ ਕਿ ਦੂਸਰੀ ਵਾਰ ਦੀ ਚਾਹ ਬਣਾਉਣੀ ਹੋ ਗਈ, ਭਾਂਡੇ ਸਾਫ਼ ਕਰਨੇ ਹੋ ਗਏ, ਆਟਾ ਗੁੰਨ੍ਹਣਾ ਹੋ ਗਿਆ ਅਤੇ ਦਹੀਂ ਬਣਾ ਕੇ ਰੱਖਿਆ ਜੀ, ਕਿਉਂਕਿ ਹੁਣ ਸਾਗ ਖਾ ਖਾ ਕੇ ਅੱਕੇ ਪਏ ਆ। ਮੈਂ ਕਿਹਾ ਹੁਣ ਸਬਜ਼ੀ ਕੋਈ ਨਹੀਂ ਬਣਾਉਂਦੀ ਗੀ ਅਤੇ ਦਹੀਂ ਬਣਾ ਲੈਂਦੀ, ਦਹੀਂ ਭੱਲਿਆਂ ਵਾਲਾ, ਅਤੇ ਨਾਲ ਪਰੌਂਠੇ ਬਣਾ ਦੂੰਗੀ, ਜਿਸ ਨੇ ਸਾਗ ਖਾਣਾ ਹੋਇਆ ਤਾਂ ਖਾ ਲੈਣਗੇ। ਅਤੇ ਬਸ ਬਾਜਰੇ ਦੀ ਰੋਟੀ ਨਹੀਂ ਅੱਜ ਮੈਂ ਬਣਾਈ, ਕਿਉਂਕਿ ਬਾਜਰੇ ਦਾ ਆਟਾ ਤਾਂ ਫਿਰ ਉਦੋਂ ਹੀ ਗੁੰਨ੍ਹਣਾ ਪੈਂਦਾ ਨਾ, ਅਤੇ ਇਸ ਕਰਕੇ ਮੈਂ ਕਣਕ ਦਾ ਆਟਾ ਗੁੰਨ ਕੇ ਰੱਖਿਆ ਹੀ ਸੀਗੀ। ਅਤੇ ਮੈਂ ਕਿਹਾ ਚਲੋ ਹੁਣ ਪਾਣੀ ਆ ਗਿਆ ਅਤੇ ਸਫਾਈ ਕਰ ਲੈਂਦੇ ਹਾਂ, ਕਿਉਂਕਿ ਹਜੇ ਸਾਡੇ ਵਾਟਰ ਵਰਕਸ ਦਾ ਪਾਣੀ ਆਉਂਦਾ ਹੈ ਨਾ। ਹਜੇ ਦੇਖਿਆ ਤੁਸੀਂ ਖਾਲ ਦੇ ਵਿੱਚ ਪਾਣੀ ਜਿਹੜਾ ਬਹੁਤ ਗੰਦਾ ਜਿਹਾ ਆ ਰਿਹਾ ਆ। ਪਹਿਲਾਂ ਉਸਨੂੰ ਚੰਗੀ ਤਰ੍ਹਾਂ ਉਹ ਸਾਫ਼ ਸੁਫ ਕਰਕੇ ਫਿਰ ਘਰਾਂ ਦੇ ਵਿੱਚ ਪਹੁੰਚਾਉਣ ਲੱਗੂਗਾ। ਚਲੋ ਥੋੜ੍ਹਾ ਬਹੁਤਾ ਆਉਣ ਲੱਗ ਗਿਆ, ਇੰਨੇ ਨਾਲ ਹੌਸਲਾ ਜਿਹਾ ਹੋ ਜਾਂਦਾ, ਨਹੀਂ ਤਾਂ ਇੰਨਾ ਕਹਿਣ ਲੱਗ ਜਾਂਦੇ ਜੇ ਪਾਣੀ ਖਤਮ ਹੋ ਗਿਆ ਨਾ, ਫਿਰ ਲਿਆ ਕੇ ਨਹੀਂ ਦੇਣਾ ਗਾ ਨਾ। ਅਤੇ ਤਾਂ ਕਰਕੇ ਫਿਰ ਮੈਂ ਕਿਹਾ ਚਲੋ ਇਹ ਇੱਧਰ ਸਫਾਈ ਕਰ ਹੀ ਲੈਣੀ। ਪੋਚੇ ਬਹੁਤ ਦਿਨ ਹੋ ਗਏ ਲਾਏ ਨਹੀਂ ਸੀਗੇ, ਇਹੀ ਡਰ ਸੀਗਾ ਵੀ ਪਾਣੀ ਖਤਮ ਨਾ ਹੋ ਜੇ। ਅਤੇ ਫਿਰ ਪੋਚਾ ਲਾਉਣ ਤੋਂ ਬਾਅਦ, ਝਾੜੂ ਕੱਢਣ ਤੋਂ ਬਾਅਦ ਮੈਂ ਇੱਧਰ ਪੋਚਾ ਲਾ ਲਿਆ ਸੀਗਾ। ਅਤੇ ਹੁਣ ਮੈਂ ਡਸਟਿੰਗ ਵੀ ਨਹੀਂ ਕਰ ਰਹੀ ਸੀ, ਕਿਉਂਕਿ ਜਦੋਂ ਝਾੜੂ ਕੱਢਦੇ ਆ ਨਾ, ਫਿਰ ਚਿੱਟਾ ਚਿੱਟਾ ਰੇਤਾ ਜਿਹਾ ਪੈ ਹੀ ਜਾਂਦਾ ਚੀਜ਼ਾਂ 'ਤੇ, ਸੈਲਫ ਵਗੈਰਾ ਜਿਹੜੀਆਂ ਭਰ ਜਾਂਦੀਆਂ ਆ। ਇਸ ਕਰਕੇ ਮੇਰੀ ਜ਼ਿਆਦਾਤਰ ਆਦਤ ਹੈ, ਮੈਂ ਝਾੜੂ ਕੱਢਣ ਤੋਂ ਬਾਅਦ ਗਿੱਲੇ ਕੱਪੜੇ ਨਾਲ ਸਾਫ਼ ਕਰ ਦਿੰਦੀ ਹੁੰਦੀ ਹਾਂ, ਹਲਕਾ ਜਿਹਾ ਗਿੱਲਾ ਜਿਹਾ ਲੈ ਕੇ। ਅਤੇ ਚਲੋ ਇੱਧਰ ਜਿਹੜਾ ਡਰਾਇੰਗ ਰੂਮ ਸੀਗਾ, ਉਹਦੀ ਸਫਾਈ ਕਰ ਆਈ ਸੀਗੀ ਅਤੇ ਹਜੇ ਬੈੱਡ ਜਿਹੜੀ ਦੀਵਾਨ ਦੀ ਚਾਦਰ ਸੀਗੀ, ਉਹ ਚੇਂਜ ਕਰਨੀ ਸੀ। ਮੈਂ ਕਿਹਾ ਚਲੋ ਉਹ 'ਚ ਬਾਅਦ 'ਚ ਕਰੂੰਗੀ, ਕਈ ਵਾਰੀ ਫੁਲਕੇ ਦੀ ਕਾਹਲੀ ਕਰਨ ਲੱਗ ਜਾਂਦੇ। ਮੈਂ ਕਿਹਾ ਚਲ ਪੋਚੇ ਰਹਿ ਜਾਣੇ ਵਿੱਚ, ਫਿਰ ਮੇਰਾ ਜੀਅ ਨਹੀਂ ਕਰਨਾ ਬਾਅਦ ਦੇ ਵਿੱਚ ਲਾਉਣ ਨੂੰ, ਅਤੇ ਇਸ ਕਰਕੇ ਮੈਂ ਕਿਹਾ ਪੋਚੇ ਵਾਲਾ ਕੰਮ ਨਿਬੇੜ ਹੀ ਦਿੰਦੀ ਹਾਂ। ਅਤੇ ਆਹ ਆ ਗਈ ਸੀਗੀ ਦੂਸਰੇ ਰੂਮ ਦੇ ਵਿੱਚ, ਦੋ ਰੂਮ ਦੇ ਵਿੱਚ ਲਾ ਆਈ ਸੀਗੀ ਅਤੇ ਅੱਧੀ ਕੁ ਲੋਬੀ 'ਚ ਵੀ ਮੈਂ ਲਾ ਲਿਆ ਸੀ, ਨਹੀਂ ਸੱਚ ਲੋਬੀ 'ਚ ਸਾਰੀ 'ਚ ਲਾ ਆਈ ਸੀਗੀ। ਅਤੇ ਫਿਰ ਆਹ ਰੂਮ ਰਹਿੰਦਾ ਸੀਗਾ, ਇੱਧਰ ਲਾਉਣ ਲੱਗ ਗਈ ਸੀਗੀ। ਚਲੋ ਹੁਣ ਪਾਣੀ ਦੀ ਉਮੀਦ ਹੋ ਗਈ।
ਜੀ ਟਾਈਮ ਹੋ ਗਿਆ 4 ਵਜੇ ਦਾ ਤੇ ਇੱਧਰ ਆਪਾਂ ਡਿਨਰ ਦੀ ਵੀ ਤਿਆਰੀ ਕਰ ਲਈ ਆ, ਮਤਲਬ ਕਰਕੇ ਰੱਖਤੀ ਆ। ਕੜ੍ਹੀ ਬਣ ਰਹੀ ਆ, ਆਟਾ ਜਿਹੜਾ ਛਾਣ ਕੇ ਰੱਖਤਾ, ਗੁੰਨੀ ਦਾ 15 ਕੁ ਮਿੰਟ ਪਹਿਲਾਂ ਹੀ ਆ, ਕਿਉਂਕਿ ਜੇ ਆਪਾਂ ਪਹਿਲਾਂ ਗੁੰਨ ਕੇ ਰੱਖ ਦਈਏ ਨਾ, ਹੁਣ ਠੰਡ ਦਾ ਮੌਸਮ ਹੈ ਤੇ ਕਰੜਾ ਜਿਹਾ ਬਹੁਤ ਹੋ ਜਾਂਦਾ। ਇਸ ਕਰਕੇ ਮੈਂ ਛਾਣ ਕੇ ਰੱਖ ਦਿੰਦੀ ਹੁੰਦੀ ਵੀ ਟਿਊਸ਼ਨ ਪੜ੍ਹਾਉਣ ਤੋਂ ਬਾਅਦ ਜਸਟ ਪਹਿਲਾਂ ਆਟਾ ਗੁੰਨ੍ਹਣਾ ਹੈ ਨਾ, ਬਾਕੀ ਕੰਮ ਕਾਜ ਕਰਕੇ ਫਿਰ ਫੁਲਕਾ ਲਾ ਲਈਦਾ ਆ। ਤੇ ਬਾਕੀ ਆਪਾਂ ਇੱਧਰ ਸਾਰਾ ਜਿਹੜਾ ਹੈ ਸੈਲਫ ਵਗੈਰਾ ਸਾਫ਼ ਕਰਤੀ ਹੈ, ਕਿਚਨ ਦਾ ਕੰਮ ਕਾਜ ਕਰਕੇ। ਤੇ ਹੁਣ ਮੈਂ ਲੱਗੀ ਸੀ ਮਲਾਈ ਬਣਾਉਣ ਵਾਸਤੇ, ਤੇ ਮੈਂ ਤੁਹਾਨੂੰ ਦਿਖਾਉਣੀ ਆ।
ਇਹ ਨਾ ਕਲਿੱਪ ਸਵੇਰੇ ਹਨੇਰੇ ਦੀ ਆ, ਜਦੋਂ ਮੈਂ ਚਾਹ ਬਣਾਉਣ ਲੱਗੀ ਸੀਗੀ ਅਤੇ ਉਦੋਂ ਫਿਰ ਮੈਂ ਮਲਾਈ ਲਾ ਲੈਣੀ ਹੁੰਦੀ, ਸਾਰੀ ਮਲਾਈ ਲਾਹ ਕੇ ਰੱਖ ਲੈਣੀ, ਕਿਉਂਕਿ ਰਾਤ ਨੂੰ ਅਸੀਂ ਕਾੜ੍ਹ ਕੇ ਰੱਖ ਲਈਦਾ ਦੁੱਧ। ਅਤੇ ਇਸ ਤਰ੍ਹਾਂ ਦੁੱਧ ਉਬਾਲਾ ਦੇ ਕੇ ਰੱਖ ਲਈਦਾ ਅਤੇ ਫਿਰ ਇਹਦੀ ਕਰੀਮ ਵੀ ਆ ਜਾਂਦੀ ਉੱਪਰ ਵਧੀਆ ਅਤੇ ਨਾਲੇ ਫੈਟ ਨਹੀਂ ਰਹਿੰਦੀ ਦੁੱਧ ਦੇ ਵਿੱਚ, ਫਿਰ ਸਾਰਾ ਦਿਨ ਦੁੱਧ ਵਰਤ ਲਈਦਾ। ਜਿੱਦਾਂ ਹੁਣ ਤਾਂ ਅਸੀਂ ਦੁੱਧ ਮੁੱਲ ਹੀ ਲੈ ਰਹੇ ਹਾਂ, ਪਰ ਜਦੋਂ ਘਰ ਦਾ ਦੁੱਧ ਵੀ ਹੁੰਦਾ ਹੈ, ਚਾਹੇ ਕਿੰਨਾ ਹੀ ਹੋਵੇ, ਤੇ ਇਸ ਤਰ੍ਹਾਂ ਅਸੀਂ ਉਬਾਲਾ ਦੇ ਕੇ ਰੱਖੀਦਾ ਆ।
ਤੇ ਅੱਜ ਮੈਂ ਇਹਦੀ ਕਰੀਮ ਬਣਾਉਣ ਲੱਗੀ ਸੀਗੀ, ਹੈ ਨਾ। ਕਦੇ ਕਦੇ ਜੀਅ ਕਰ ਜਾਈਦਾ ਵੇ। ਦੇਖੋ, ਵੈਸੇ ਤਾਂ ਆਪਾਂ ਕਈ ਦਿਨਾਂ ਦੀ ਜਿਵੇਂ ਮਲਾਈ ਇਕੱਠੀ ਕਰਕੇ ਤੇ ਮਧਾਣੀ ਪਾ ਕੇ ਰਿੜਕ ਲਈਦੀ, ਮੱਖਣੀ ਬਣਾ ਲਈਦੀ ਹੈ ਨਾ, ਫਿਰ ਮੱਖਣੀ ਨੂੰ ਗਰਮ ਕਰਕੇ ਘਿਓ ਬਣਾ ਲਈਦਾ। ਪਰ ਨਾ ਇਹ ਜਿਹੜੀ ਮਲਾਈ ਤੋਂ ਕਰੀਮ ਬਣਦੀ, ਇਹ ਵੀ ਬਹੁਤ ਸਵਾਦ ਲੱਗਦੀ ਹੈ। ਇਸ ਕਰਕੇ ਮੈਂ ਅੱਜ ਤਾਂ ਬਣਾ ਰਹੀ ਸੀਗੀ। ਤੇ ਇਸ ਨੂੰ ਮੈਂ ਬਾਟੀ 'ਚ ਕੱਢ ਲਿਆ ਤੇ ਥੋੜ੍ਹਾ ਬਹੁਤਾ ਜਿਹੜਾ ਵਿੱਚ ਦੁੱਧ ਗਿਆ, ਉਹ ਵੀ ਮੈਂ ਵਾਪਸ ਕਰਤਾ।
ਇਹ ਮਲਾਈ ਜਿਹੜੀ ਮੈਂ ਸਵੇਰੇ ਹੀ ਲਾਹ ਕੇ ਰੱਖ ਲਈ ਸੀਗੀ, ਹੁਣ ਠੰਡੀ ਹੋ ਗਈ ਥੋੜ੍ਹੀ ਜਿਹੀ, ਤਾਂ ਚਿਪਦੀ ਆ। ਤੇ ਇਹਨੂੰ ਨਾ ਇਸ ਤਰ੍ਹਾਂ ਘੋਟ ਘੋਟ ਕੇ ਤੇ ਇਹਦੀ ਵਧੀਆ ਕਰੀਮ ਜਿਹੀ ਬਣ ਜਾਂਦੀ ਤੇ ਪਰੌਂਠਿਆਂ ਨਾਲ ਖਾਣ 'ਤੇ ਬਹੁਤ ਸਵਾਦ ਲੱਗਦੀ ਹੈ। ਤੇ ਮੇਰੇ ਭੂਆ ਜੀ ਜਿਵੇਂ ਸ਼ਹਿਰ 'ਚ ਰਹਿੰਦੇ ਆ, ਹੈ ਨਾ, ਉਹ ਤਾਂ ਚਲੋ ਆਪਾਂ ਪਿੰਡਾਂ ਵਾਲੇ ਤਾਂ ਕਈ ਦਿਨਾਂ ਦੀ ਮਲਾਈ ਇਕੱਠੀ ਕਰਕੇ ਰਿੜਕ ਲੈਂਦੇ ਹਾਂ, ਮੱਖਣੀ ਬਣਾ ਲੈਂਦੇ ਹਾਂ। ਤੇ ਉਹ ਸ਼ਹਿਰ 'ਚ ਰਹਿੰਦੇ ਆ ਤੇ ਉਹ ਇਸ ਤਰ੍ਹਾਂ ਬਣਾਉਂਦੇ ਹੁੰਦੇ ਸੀਗੇ ਤੇ ਬੜੀ ਸਵਾਦ ਲੱਗਦੀ ਹੁੰਦੀ ਸੀ ਪਰੌਂਠਿਆਂ 'ਤੇ ਰੱਖ ਕੇ, ਮੈਂ ਬੜੇ ਸ਼ੌਂਕ ਨਾਲ ਖਾਂਦੀ ਹੁੰਦੀ ਸੀਗੀ। ਤੇ ਹੁਣ ਵੀ ਮੇਰਾ ਕਈ ਵਾਰੀ ਜੀਅ ਕਰਦਾ ਤਾਂ ਮੈਂ ਇਸ ਤਰ੍ਹਾਂ ਇਹਨੂੰ ਘੋਟ ਘੋਟ ਕੇ ਬਣਾ ਲੈਂਦੀ। ਹੁਣ ਮੈਂ ਚਮਚੇ ਨਾਲ ਨਾ ਇਹਨੂੰ ਚੰਗੀ ਤਰ੍ਹਾਂ ਗ੍ਰਾਈਂਡ ਕਰਕੇ ਤੇ ਮਲਾਈ ਜਿਹੀ ਬਣਾ ਲਈ, ਕਿਉਂਕਿ ਜੇ ਤਾਂ ਆਪਾਂ ਇਸ ਨੂੰ ਗ੍ਰਾਈਂਡਰ 'ਚ ਰਿੜਕ ਲਾਂਗੇ ਫਿਰ ਤਾਂ ਇਹਦੀ ਮੱਖਣੀ ਬਣ ਜਾਂਦੀ, ਪਰ ਜਿਹੜੀ ਇਹ ਮਲਾਈ ਦੀ ਹੈ ਨਾ, ਇਹ ਵੀ ਬਹੁਤ ਸਵਾਦ ਬਣਦੀ ਹੈ। ਤੇ ਹੁਣ ਮੈਂ ਇਸ ਨੂੰ ਬਣਾਉਣੀ ਆ, ਫਿਰ ਦਿਖਾਉਂਗੀ ਬਣਾਉਣ ਤੋਂ ਬਾਅਦ।
ਲਓ ਜੀ, ਇਹ ਫੇਂਟ ਫੇਂਟ ਕੇ ਮੈਂ ਇੱਕ ਕਰੀਮ ਜਿਹੜੀ ਹੈ ਤਿਆਰ ਕਰ ਲਈ। ਤੇ ਇਹ ਜੀ ਜਿਹੜੀ ਮਲਾਈ ਤੋਂ ਕਰੀਮ ਬਣਦੀ ਹੈ, ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ। ਜਿਵੇਂ ਕਿ ਲੂਣ ਮਿਰਚਾਂ ਦੇ ਪਰੌਂਠੇ ਬਣਾਏ ਹੋਣ ਜਾਂ ਮਿੱਸੇ ਪਰੌਂਠੇ ਹੋਣ, ਉਹਨਾਂ ਦੇ ਨਾਲ ਬਹੁਤ ਜ਼ਿਆਦਾ ਸਵਾਦ ਲੱਗਦੀ ਹੈ।
ਜੀ ਹੁਣ ਮੈਂ ਆਈ ਸੀਗੀ ਗਾਰਡਨ ਦੇ ਵਿੱਚ, ਇੱਧਰ ਮੈਂ ਐਲੋਵੀਰਾ ਲੈਣ ਵਾਸਤੇ ਆਈ ਸੀਗੀ ਤੇ ਥੋੜ੍ਹਾ ਜਿਹਾ ਚਲੋ ਘੁੰਮ ਫਿਰ ਲੈਂਦੇ ਹਾਂ। ਵੈਸੇ ਟਾਈਮ ਨਹੀਂ ਮਿਲਦਾ ਹੁਣ ਤਾਂ ਆਉਣ ਦਾ ਇੱਧਰ, ਘੱਟ ਹੀ ਕੰਮਾਂ 'ਚ ਲੱਗੇ ਰਹਿੰਦੇ ਹਾਂ। ਛੋਟੇ ਛੋਟੇ ਦਿਨ ਹੋ ਗਏ, ਕੰਮ ਹੀ ਨਹੀਂ ਪੂਰੇ ਹੁੰਦੇ। ਉਹ ਇਹ ਮੌਸਮੀ ਪੱਕ ਗਿਆ ਹੁਣ। ਹੁਣ ਇੱਕ ਦੋ ਦਿਨਾਂ ਤੇ ਇਸ ਨੂੰ ਤੋੜ ਕੇ ਖਾਵਾਂਗੇ। ਤੇ ਹੁਣ ਤਾਂ ਨਾ ਉਹ ਵੀ ਉਤਰਨ ਲੱਗ ਗਈਆਂ ਅੰਜੀਰਾਂ। ਅੰਜੀਰਾਂ ਵੀ ਇੱਕ ਦਿਨ ਤੋੜ ਕੇ ਲਗਾਏ ਸੀਗੇ। ਚਿੜੀਆਂ ਜਿਹੀਆਂ ਬੈਠੀਆਂ ਅਮਰੂਦਾਂ ਤੇ, ਇਹ ਅਮਰੂਦ ਟੁੱਕਦੀਆਂ ਹੋਣੀਆਂ। ਇਹਨਾਂ ਦੇ ਹੁਣ ਨੈੱਟ ਜਿਹਾ ਪਾਉਣ ਵਾਲਾ ਨਾ, ਵੱਡੇ ਹੋਈ ਜਾਂਦੇ ਹਾਂ, ਤਾਂ ਫਿਰ ਨੈੱਟ ਜਿਹਾ ਲਾਈਏ ਨਾ ਇਹਨਾਂ ਤੇ। ਉਹ ਦੇਖ ਤਾਂ ਟਿਊ ਟਿਊ ਕਰੀ ਜਾਂਦੀਆਂ, ਨਾਲੇ ਅੰਜੀਰਾਂ ਖਾਂਦੀਆਂ। ਤਾਂ ਬਹੁਤ ਲੱਗੇ ਹੋਏ ਆ, ਪਰ ਇਹ ਚਿੜੀਆਂ ਟੁੱਕ ਦਿੰਦੀਆਂ ਨਾ, ਇਹਨਾਂ ਤੇ ਨੈੱਟ ਪਾਉਣਾ ਪੈਂਦਾ ਇਹਨਾਂ ਦੀ ਸੇਫਟੀ ਵਾਸਤੇ। ਦੇਖ ਬੋਲੀ ਜਾਂਦੀਆਂ, ਉੱਧਰ ਉੱਡ ਗਈਆਂ ਹੁਣ। ਚਲੋ ਜੀ, ਹੁਣ ਮੈਂ ਐਲੋਵੀਰਾ ਤੋੜਦੀ ਹਾਂ, ਕਿਉਂਕਿ ਫਿਰ ਬੱਚੇ ਵੀ ਆ ਜਾਣੇ ਟਿਊਸ਼ਨ ਵਾਲੇ। ਬਸ ਗੇੜਾ ਕੱਢ ਲਿਆ ਇੱਧਰ ਆ ਕੇ ਥੋੜ੍ਹਾ ਜਿਹਾ, ਵਧੀਆ ਹਰਿਆਲੀ ਵਧੀਆ ਲੱਗਦੀ ਹੈ ਨਾ, ਘੁੰਮ ਫਿਰ ਲਈਦਾ। ਲਓ ਜੀ, ਹੁਣ ਤੁਹਾਨੂੰ ਬੱਚਾ ਸੁਣਾਊਗਾ ਵੀ ਅਸੀਂ ਸਕੂਲੋਂ ਅੱਜ ਕੀ ਪੜ੍ਹ ਕੇ ਆਏ ਹਾਂ। ਦੱਸੋ ਕੀ ਕੀ ਸਿੱਖ ਕੇ ਆਏ ਆ?
ਸੰਗ ਨਾ, ਸੁਣਾ ਦੇ। ਏਦਾਂ ਸੰਗਦਾ ਹੁੰਦਾ ਸਕੂਲੋਂ ਮੈਡਮਾਂ ਕੋਲੇ? ਆ ਜਾ ਸਾਡਾ ਸੰਗਾਲੂ ਬੱਚਾ, ਘਰੇ ਤਾਂ ਸੰਗਦਾ ਨਹੀਂ। ਚੱਲ ਠੀਕ ਹੈ, ABCD ਸੁਣਾ, ਕੀ ਲਰਨ ਕਰਕੇ ਆਇਆ ਅੱਜ ਸਕੂਲੇ? A for, B for, C for, D for, E for, F for fish। ਠੀਕ ਹੈ, ਟੂ the table. ਜ਼ੋਰ ਦੀ ਬੋਲ ਲਾ, ਕੁੜੀਆਂ ਤੋਂ ਸੰਗ ਲੱਗਦੀ ਆ? ਕੁੜੀਆਂ ਤੋਂ ਸੰਗ ਲੱਗਦੀ ਆ? ਹੈਂ? ਹਾਏ, ਇਹ ਸਾਰੀਆਂ ਕੁੜੀਆਂ ਬੈਠੀਆਂ ਨਾ। ਇਹ ਕਹਿੰਦਾ ਮੈਂ ਨਹੀਂ ਪੜ੍ਹਨਾ, ਮੇਰੇ ਕੋਲ ਨਹੀਂ ਪੜ੍ਹਦਾ ਹੁੰਦਾ ਸੀ, ਭੱਜ ਗਿਆ। ਲਓ ਜੀ, ਬੱਚੇ ਟਿਊਸ਼ਨ ਪਹੁੰਚ ਗਏ ਆ ਤੇ ਇਹ ਤੁਹਾਨੂੰ ਆਪਦੀ ਬਾਗੜੀ ਭਾਸ਼ਾ ਦੇ ਵਿੱਚ ਕੁਝ ਕਹਿਣਾ ਚਾਹੁੰਦੇ ਆ। ਕਹੋ ਜੀ।
मैं राजस्थान में हाँ, मैं राजस्थान में रहने वाला हाँ और मैं मारवाड़ी भाषा बोलां हाँ। और म्हारी मैडम रो चैनल है, इन सब्सक्राइब करियो, लाइक करियो, शेयर करियो, कमेंट करियो और आगे से आगे बढ़ायो।
ਅੱਛਾ, ਥੇ ਇयां ਵੀ ਬਤਾਓ ਕਿ ਥਾਰੀ ਮੈਡਮ ਕਿਆਂ ਪੜ੍ਹਾਵੇ ਤੰਨੇ?
म्हारी मैडम बहुत बढ़िया पढ़ावे है।
हाँ, मन्ने कुछ ना सब्सक्राइबर कहवे कि थे पिटो बच्चों को, मैं कोई पिटाई ना करूँ, है ना? हाँ, पिटाई को
हमारी मैडम स्याणी है।
स्याणी है, बच्चे भी स्याणे हैं। ये बच्ची बहुत स्याणी है। किस क्लास में पढ़े?
10th में।
ये 10th में पढ़े भाई। बढ़िया बढ़िया नंबर लेके आए। अब इनकी पढ़ाई करासां। ते थे अब ब्लॉग का एंड भी कर दो बच्चों।
ठीक है, कर दे। Bye bye.
चलो जी, बच्चे ब्लॉग का एंड कर रहे हैं, सारे करो बाय। बाय करो भी खुशवीर, खुशवीर, दिव्या।
अगले ब्लॉग में मिलां थाने।
हाँ, कल मिलांगे एक नवे ब्लॉग में। सारे सपोर्ट जरूर करियो।